ਅੱਜ ਬਹੁਤ ਖੁਸ਼ੀਆਂ ਵਾਲਾ ਔਰ ਪਾਗਾ ਵਾਲਾ ਦਿਨ ਆ ਕਿ ਅੱਜ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਣੀ ਸੀਗੀ ਔਰ ਜਸ ਤਰੀਕੇ ਦੇ ਨਾਲ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਔਰ ਭਗਵੰਤ ਮਾਨ ਜੀ ਦੀ ਕਾਰਜ ਪ੍ਰਣਾਲੀ ਪੰਜਾਬ ਦੇ ਕੋਨੇ-ਕੋਨੇ 'ਚ ਆਮ ਆਦਮੀ ਪਾਰਟੀ ਦੇ ਪ੍ਰੋਗਰਾਮ ਬਖੂਬੀ ਦੇ ਨਾਲ ਪਹੁੰਚਾਏ ਗਏ ਉਹਦਾ ਨਤੀਜਾ ਵੀ ਅੱਜ ਜਿਹੜਾ ਲੁਧਿਆਣਾ ਵੱਟ ਤੋਂ ਵੱਡਾ ਇਲੈਕਸ਼ਨ ਸੀਗਾ ਔਰ ਸਰਕਾਰ ਆਪਣੇ ਚੌਥੇ ਸਾਲ ਦੇ ਵਿੱਚ ਜਿਸ ਵਗ ਚੱਲ ਰਹੀ ਆ ਔਰ 10000 ਨਾਲੋਂ ਵੱਧ ਵੋਟਾਂ ਦੇ ਨਾਲ ਉਹ ਇਲੈਕਸ਼ਨ ਜਿਹੜਾ ਆਮ ਆਦਮੀ ਪਾਰਟੀ ਨੇ ਜਿੱਤਿਆ ਔਰ ਸਾਡੇ ਕੈਂਡੀਡੇਟ ਸੰਜੀਵ अरोड़ा ਜੀ ਜਿਹੜੇ ਬਹੁਤ ਮਿਹਨਤੀ ਔਰ ਅੰਤ ਤੱਕ ਰਾਜ ਸਭਾ ਦੇ ਮੈਂਬਰ ਦੇ ਨਾਤੇ ਵੀ ਲੋਕ ਸੇਵਾ ਵੱਲ ਸਮਰਪਿਤ ਰਹੇ ਔਰ ਰਵੀਂਦ ਕੇਜਰੀਵਾਲ ਜੀ ਦੀ ਸੋਚ ਔਰ ਭਗਵੰਤ ਮਾਨ ਜੀ ਦੀ ਕਾਰਜਪ੍ਰਵਾਲੀ ਅੱਜ ਰੰਗ ਲੈ ਕੇ ਆਈ ਆ ਦਿਲ ਦੀਆਂ ਗਰਾਈਆਂ ਤੋਂ ਅੱਜ ਮੈਂ ਪੰਜਾਬ ਦੇ ਲੋਕਾਂ ਨੂੰ ਮੁਬਾਰਕ ਦਿਨਾ ਔਰ ਉੱਥੇ ਹੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਔਰ ਅਰਵਿੰਦ ਕੇਜਰੀਵਾਲ ਜੀ ਨੂੰ ਜਿਨ੍ਹਾਂ ਦੇ ਸਦਕੇ ਅੱਜ ਲੁਧਿਆਣਾ ਵਿੱਚ ਜਿਹੜਾ ਆਮ ਆਦਮੀ ਪਾਰਟੀ ਦੀ ਚੋਲੀ ਚਪਿਆ ਮੈਂ ਬੇਨਤੀ ਕਰੂੰਗਾ ਕਿ ਜਿਹੜੇ ਰਵਾਇਤੀ ਪਾਰਟੀਆਂ ਦੇ ਲੀਡਰ ਝਾੜੂ ਦਾ ਮਜ਼ਾਕ ਉਡਾਉਂਦੇ ਸੀਗੇ ਔਰ ਝਾੜੂ ਲਫਜ਼ ਨੂੰ ਬਹੁਤ ਬੁਰੇ ਤਰੀਕੇ ਨਾਲ ਵਰਤਦੇ ਸੀਗੇ ਅੱਜ ਜੋ ਲੀਡਰ ਸਮਝ ਲੈਣ ਕਿ ਇਹ ਹੀ ਝਾੜੂ ਚੱਲਿਆ ਜਿੰਨੇ ਲੁਧਿਆਣਾ ਵੈਸਟ ਦੇ ਵਿੱਚ ਸਫਾਈ ਕੀਤੀ ਆ ਤੇ ਆਉਣ ਵਾਲੀ 2027 ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਇਹੋ ਹੀ ਝਾੜੂ ਆ ਸਫਾਈ ਕਰੇਗਾ ਔਰ ਜਿੱਥੇ ਅੱਜ ਭਗਵੰਤ ਮਾਨ ਜੀ ਦੇ ਪਿਛਲੇ 4 ਸਾਲਾਂ ਦੇ ਕੰਮਲ ਦੇ ਉੱਪਰ ਲੁਧਿਆਣੇ ਦੇ ਲੋਕਾਂ ਨੇ ਮੋਹਰ ਲਾਈ ਆ ਉੱਥੇ ਮੈਂ ਸਮਝਦਾ ਵੀ ਸਾਨੂੰ ਹੋਰ ਸ਼ਕਤੀ ਮਿਲੂਗੀ ਆਮ ਆਦਮੀ ਪਾਰਟੀ ਦੀ ਸਰਕਾਰ ਆਰਾਮ ਆਦਮੀ ਪਾਰਟੀ ਦਾ ਮੰਤਵ ਲੋਕਾਂ ਦੀ ਭਲਾਈ ਲੋਕਾਂ ਦੀ ਸੇਵਾ ਲੋਕਾਂ ਦੇ ਜੀਵਨ ਸਤਾਰ ਨੂੰ ਉੱਪਰ ਚੁੱਕਣਾ ਔਰ ਉਹਦੇ ਲਈ ਵੱਖ-ਵੱਖ ਪ੍ਰੋਗਰਾਮ ਜਿਹੜੇ ਨੇ ਉਹ ਪਾਰਟੀ ਸਮੇਂ-ਸਮੇਂ ਤੋਂ ਦੇ ਰਹੀ ਆ ਔਰ ਬਖੂਬੀ ਦੇ ਨਾਲ ਉਹਨੂੰ ਇੰਪਲੀਮੈਂਟ ਕੀਤਾ ਜਾ ਰਿਹਾ ਮੈਂ ਸਮਝਦਾ ਵੀ ਇਸ ਤੋਂ ਇਲਾਵਾ ਅੱਜ ਗੁਜਰਾਤ ਦੇ ਵਿੱਚ ਵੀ ਆ ਆਦਮੀ ਪਾਰਟੀ ਦੀ ਜਿਹੜੀ ਐਮਐਲਏ ਸੀਟਾਂ ਜਿੱਤੀ ਆ ਉਹਦਾ ਕਾਰਨ ਇਹ ਆ ਕਾ ਤੋਂ ਉਮਰ ਤੋਂ ਸਭ ਤੋਂ ਤੇਜ਼ ਬਦਲਣ ਵਾਲੀ ਜਿਹੜੀ ਪਾਰਟੀ ਆ ਆਮ ਆਦਮੀ ਪਾਰਟੀ ਬਣ ਕੇ ਸਾਹਮਣੇ ਉੱਭਰੀ ਹੈ ਔਰ ਜਿੱਥੇ ਕੇਵਲ ਸੂਬੇ ਤੱਕ ਨਹੀਂ ਔਰ ਸਾਰੇ ਮੁਲਕ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਗੱਲ ਆ ਉਹਨਾਂ ਦੇ ਪ੍ਰੋਗਰਾਮ ਨੇ ਉਹਨਾਂ ਦੀ ਪਾਲਿਸਿਸ ਨੇ ਉਹਦੇ ਤੋਂ ਲੋਕ ਜਿਹੜੇ ਨੇ ਪ੍ਰਭਾਵਿਤ ਹੋ ਰਹੇ ਨੇ ਸੋ ਮੈਂ ਅੱਜ ਖੁਸ਼ੀ ਦਾ ਮਕਾਮ ਹੈ ਮੇਰੇ ਨਾਲ ਔਰ ਸਾਡੇ ਸਾਰੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਵਰਕਰ ਸਾਹਿਬਾਨ ਆਫੀਸਰ ਸਾਹਿਬਾਨ ਦਰਜਾ ਬਦਰਜਾ ਔਰ ਸਾਰੇ ਇਥੇ ਅਸੀਂ ਇਕੱਠੇ ਹੋ ਕੇ ਇਸ ਜਿੱਤ ਦੀ ਖੁਸ਼ੀ ਵੀ ਮਨਾ ਰਹੇ ਆ ਔਰ ਇੱਕ ਵਧੀਆ ਜ਼ਿੰਮੇਵਾਰੀ ਵੀ ਸਮਝ ਰਹੇ ਆ ਕਿ ਜੇ ਲੋਕਾਂ ਨੇ ਅੱਜ ਫਤਵਾ ਦਿੱਤਾ ਕਿ ਇਸ ਫਤਵੇ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੇ ਜ਼ਿਹਨ ਦੇ ਵਿੱਚ ਰੱਖਦੇ ਹੋਏ ਹੋਰ ਲੋਕਾਂ ਦੀ ਸੇਵਾ ਵੱਲ ਅਸੀਂ ਸਮਰਪਿਤ ਰਹੀਏ ਔਰ ਜਿਹੜੀ ਨਾਮ ਆਦਮੀ ਪਾਰਟੀ ਦੀ ਰਾਜਨੀਤੀ ਸਾਫ ਸੁਥਰੀ ਰਾਜਨੀਤੀ ਭ੍ਰਸ਼ਟਾਚਾਰ ਦੇ ਖਿਲਾਫ ਲੜਾਈ ਲੋਕਾਂ ਨੂੰ ਸੁੱਖ ਦੇਣ ਦੀ ਰਾਜਨੀਤੀ ਉਸ ਰਾਜਨੀਤੀ ਨੂੰ ਹੋਰ ਤੇਜ਼ੀ ਦੇ ਨਾਲ ਆਬਾਦੀ ਪਾਰਟੀ ਦਾ ਛੋਟੇ ਤੋਂ ਛੋਟਾ ਵਲੰਟੀਅਰ ਤੇ ਵੱਡੇ ਤੋਂ ਵੱਡਾ ਲੀਡਰ ਆਪਣੀ ਕਾਰਜ ਪ੍ਰਣਾਲੀ ਦੇ ਵਿੱਚ ਬਣਾਊਗਾ ਸੋ ਮੈਂ ਬਹੁਤ ਨਾ ਕਹਿੰਦਾ ਹੋਇਆ ਇੱਕ ਵਾਰੀ ਫਿਰ ਪੰਜਾਬ ਦੇ ਲੋਕਾਂ ਨੂੰ ਮੁਬਾਰਕ ਦਿੰਦਾ ਔਰ ਲੁਧਿਆਣਾ ਵੈਸਟ ਦੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਵਧੀਆ ਫੈਸਲਾ ਦੇ ਕੇ ਆਬਾਦੀ ਪਾਰਟੀ ਦੇ ਕੈਂਡੀਡੇਟ ਨੂੰ ਜਿਤਾਇਆ ਔਰ ਅਸੀਂ ਇਹਦ ਲੈਨੇ ਆ ਕਿ ਬਾਕੀ ਸਮੇਂ ਦੇ ਵਿੱਚ ਪਾਰਟੀ ਦੀ ਕਾਰਗੁਜ਼ਾਰੀ ਪਾਰਟੀ ਦੇ ਪ੍ਰੋਗਰਾਮ ਪਾਰਟੀ ਦੀ ਪਾਲਿਸੀਜ਼ ਦੇ ਖੂਬੀ ਦੇ ਨਾਲ ਲੋਕਾਂ ਦਾ ਲੈ ਕੇ ਜਾਵਾਂਗੇ